ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸੁਮਨ Artistry Sketch ਤੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਣੀ ਬਹੁਤ ਹੀ ਸੋਹਣੀ ਕਲੈਕਸ਼ਨ ਆਈ ਹੈ। ਜੋ ਮੈਂ ਪਹਿਲਾਂ ਕਲੈਕਸ਼ਨ ਦਿਖਾਈ ਸੀ, ਉਹਤੇ ਬਹੁਤ ਸੋਹਣਾ ਰਿਸਪੌਂਸ ਆਇਆ। ਕਈ ਭੈਣਾਂ ਨੂੰ ਸੂਟ ਬਹੁਤ ਪਸੰਦ ਆਏ। ਉਹਨਾਂ ਦੇ ਅਸੀਂ ਬਸ ਡਿਸਪੈਚ ਕਰਵਾ ਰਹੇ ਹਾਂ। ਇੱਕ ਦੋ ਦੇ ਸੂਟ ਸਾਡੇ ਕੋਲ ਸਟਿਚ ਹੋ ਰਹੇ ਨੇ। ਸੋ ਜਿਨ੍ਹਾਂ ਕੋਲ ਸੂਟ ਜਾ ਰਹੇ ਨੇ, ਉਮੀਦ ਕਰਦੀ ਉਹਨਾਂ ਨੂੰ ਜ਼ਰੂਰ ਪਸੰਦ ਆਉਣਗੇ। ਤੇ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦੀ ਹਾਂ, ਜਿਨ੍ਹਾਂ ਭੈਣਾਂ ਨੂੰ ਸੂਟ ਸਾਡੇ ਮਿਲ ਰਹੇ ਨੇ, ਪਲੀਜ਼ ਉਹ YouTube ਤੇ ਆਪਣਾ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਮੈਂਸ਼ਨ ਕਰਨ। ਲਾਈਕ ਉਹਨਾਂ ਦੇ ਮੈਨੂੰ ਪਰਸਨਲੀ ਮੈਸੇਜ ਆਉਂਦੇ ਵੀ ਬਹੁਤ ਸੋਹਣੇ ਲੱਗੇ। ਸੋ ਤੁਸੀਂ ਉੱਥੇ ਵੀ ਮੈਂਸ਼ਨ ਕਰ ਸਕਦੇ ਹੋ। ਬਾਕੀ ਜਿਨ੍ਹਾਂ ਨੇ ਸਾਡਾ ਚੈਨਲ ਅਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ, ਤਾਂ ਜਲਦੀ ਤੋਂ ਜਲਦੀ ਸਾਡਾ ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਤੁਸੀਂ ਡੇਲੀ ਦੀ ਅਪਡੇਸ਼ਨ ਲੈ ਸਕੋ। ਮੇਰਾ ਫੋਨ ਨੰਬਰ ਨੌਂ ਅੱਠ ਪੰਜ ਪੰਜ ਅੱਠ ਦੋ ਦੋ ਤਿੰਨ ਚਾਰ ਪੰਜ। ਸੋ ਅੱਜ ਦੀ ਜਿਹੜੀ ਆਪਣੀ ਕਲੈਕਸ਼ਨ ਆ ਗਈ, ਇਹਦੇ ਵਿੱਚ ਜਾਰਜਟ ਫੈਬਰਿਕ ਤੇ ਬਰੋਸ਼ੇ ਤੇ ਨੇ ਤੇ ਪਲੱਸ ਮਸਲੀਨ ਦੇ ਜੋ ਕੁਝ ਸੂਟ ਨੇ, ਜਿਹੜੀ ਮੈਂ ਕਲੈਕਸ਼ਨ ਲੈ ਕੇ ਆਈ, ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਉਣਗੇ। ਹਾਂਜੀ, ਆਪਣਾ ਪਹਿਲਾ ਸੂਟ ਪ੍ਰਿੰਟ ਦੇ ਵਿੱਚ, ਬਹੁਤ ਹੀ ਸੋਹਣਾ ਪ੍ਰਿੰਟ। ਇਹ ਟਿਸਟਾ ਦਾ ਫੈਬਰਿਕ ਹੈਗਾ। ਸੋ ਮੈਂ ਜ਼ਿਆਦਾਤਰ ਪ੍ਰੈਫਰੈਂਸ ਕਰਦੀ ਹਾਂ ਜਿਹੜੇ ਬ੍ਰਾਂਡ ਦੇ ਫੈਬਰਿਕ ਹੋਣ, ਤਾਂ ਕਿ ਕੋਈ ਕੰਪਲੇਂਟ ਨਾ ਆਵੇ। ਆਪਾਂ ਨੇ ਪੈਸੇ ਵੀ ਲਾਉਣੇ ਹੁੰਦੇ ਆ ਤੇ ਜਦੋਂ ਸੂਟ ਖਰਾਬ ਹੋ ਜਾਂਦਾ ਫਿਰ ਬੜਾ ਦਿਲ ਖਰਾਬ ਹੁੰਦਾ ਹਨਾ, ਵੀ ਇੰਨੇ ਪੈਸੇ ਵੀ ਲਾਏ ਤੇ ਉਹ ਚੀਜ਼ ਨਹੀਂ ਬਣੀ। ਸੋ ਇਹਨਾਂ ਦੀ ਕਦੇ ਕੋਈ ਕੰਪਲੇਂਟ ਨਹੀਂ ਆਉਂਦੀ। ਜਿਵੇਂ ਰਾਮਟੈਕਸ ਹੈਗਾ ਇੱਕ ਬ੍ਰਾਂਡ ਆ, ਉਹਨਾਂ ਦਾ ਕਦੇ ਫੈਬਰਿਕ ਖਰਾਬ ਨਹੀਂ ਹੁੰਦਾ। ਸੋ ਤੁਸੀਂ ਪ੍ਰਿੰਟਿੰਗ ਦੇਖ ਸਕਦੇ ਹੋ, ਇਹ ਪਿਓਰ ਜਾਰਜਟ ਦਾ ਸੂਟ ਹੈਗਾ। ਬਹੁਤ ਸੋਹਣਾ ਇਹਦਾ ਫੈਬਰਿਕ ਹੈਗਾ। ਲਾਈਕ ਤੁਸੀਂ ਇਹਨੂੰ ਆਲ ਓਵਰ ਵੀ ਬਣਾ ਸਕਦੇ ਹੋ। ਇਹਦੇ ਨਾਲ ਤੁਸੀਂ ਜਿਹੜੀ ਕੰਟਰਾਸਟ ਦੇ ਵਿੱਚ ਬਾਟਮ ਕਰ ਸਕਦੇ ਹੋ, ਆਫ ਵਾਈਟ ਬਾਟਮ ਵੀ ਬਹੁਤ ਸੋਹਣੀ ਲੱਗੂਗੀ। ਸੋ ਜਿਵੇਂ ਵੀ ਤੁਹਾਨੂੰ ਪਸੰਦ ਹੋਊਗਾ। ਜੇਕਰ ਤੁਸੀਂ ਇਹ ਸੂਟ ਆਲ ਓਵਰ ਬਾਏ ਕਰ ਰਹੇ ਹੋ ਤਾਂ ਇਹ ਜਿਹੜੇ ਸੂਟ ਦੀ ਕਾਸਟ ਹੈ ਆਪਾਂ ਨੂੰ ਛੱਬੀ ਸੌ ਪਏਗੀ। ਛੱਬੀ ਸੌ ਦਾ ਤੁਹਾਨੂੰ ਆਲ ਓਵਰ ਸੂਟ ਪਏਗਾ। ਸੋ ਜਲਦੀ ਤੋਂ ਜਲਦੀ ਤੁਸੀਂ ਬੁਕਿੰਗ ਕਰਵਾ ਲਓ। ਬਹੁਤ ਹੀ ਸੋਹਣਾ ਪ੍ਰਿੰਟ ਹੈ, ਬਹੁਤ ਸੋਹਣਾ ਫੈਬਰਿਕ ਹੈ। ਜਿਵੇਂ ਮੌਸਮ ਚੇਂਜ ਹੋ ਰਿਹਾ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪਏਗਾ। ਹਾਂਜੀ, ਉਸ ਤੋਂ ਨੈਕਸਟ ਕ੍ਰਸ਼ ਦੇ ਵਿੱਚ ਬਹੁਤ ਸੋਹਣਾ ਸੂਟ ਹੈਗਾ। ਬਹੁਤ ਹੀ ਸੋਹਣੀ ਪ੍ਰਿੰਟਿੰਗ ਆ, ਕਲਰ ਬਹੁਤ ਹੀ ਪਿਆਰੇ ਨੇ ਤੇ ਤੁਸੀਂ ਦੇਖ ਸਕਦੇ ਹੋ ਕੰਬੀਨੇਸ਼ਨ ਬਹੁਤ ਸੋਹਣਾ ਗਾ। ਫੈਬਰਿਕ ਵੀ ਬੜਾ ਪਿਆਰਾ ਹੈ, ਬਹੁਤ ਹੀ ਕੂਲ ਜਿਹਾ ਫੈਬਰਿਕ ਹੈਗਾ ਤੇ ਪ੍ਰਿੰਟਿੰਗ ਵੀ ਬਹੁਤ ਸੋਹਣੀ ਹੈ ਇਹਦੀ। ਸੋਬਰ ਜਿਹਾ ਸਰਦਾਰੀ ਜਿਹਾ ਸੂਟ ਬਣੂਗਾ। ਸੇਮ ਆਪਾਂ ਇਹਦੇ ਨਾਲ ਵੀ, ਇਹ ਵੀ ਆਲ ਓਵਰ ਸੂਟ ਆ, ਇਹਨੂੰ ਵੀ ਤੁਸੀਂ ਕੰਟਰਾਸਟ ਦੇ ਵਿੱਚ ਵੀ ਬਣਾ ਸਕਦੇ ਹੋ। ਈਵਨ ਤੁਸੀਂ ਜੇ ਚਾਹੋ ਤਾਂ ਤੁਸੀਂ ਇਹਨੂੰ ਆਲ ਓਵਰ ਵੀ ਬਣਾ ਸਕਦੇ ਹੋ। ਆਲ ਓਵਰ ਦੇ ਨਾਲ ਜਿਵੇਂ ਅੱਜ ਕੱਲ੍ਹ ਟਾਈ ਐਂਡ ਡਾਈ ਦੁਪੱਟੇ ਚੱਲ ਰਹੇ ਨੇ, ਸੋ ਇਹਦੇ ਨਾਲ ਬਹੁਤ ਸੋਹਣਾ ਲੱਗੂਗਾ। ਇਹ ਵਾਲੇ ਜਿਹੜੇ ਸੂਟ ਦੀ ਕਾਸਟ ਆ ਪੱਚੀ ਸੌ ਹੈ। ਸੋ ਜੇਕਰ ਤੁਹਾਨੂੰ ਪਸੰਦ ਆ ਰਿਹਾ ਤਾਂ ਤੁਸੀਂ ਜਲਦੀ ਤੋਂ ਜਲਦੀ ਆਪਣੀ ਬੁਕਿੰਗ ਕਰਵਾ ਸਕਦੇ ਹੋ। ਇਹ ਫੈਬਰਿਕ ਵੀ ਬਹੁਤ ਪਿਆਰਾ ਤੇ ਇਹ ਵੀ ਜਿਹੜਾ ਬ੍ਰਾਂਡ ਹੈ ਟਿਸਟਾ ਦਾ ਹੀ ਬ੍ਰਾਂਡ ਹੈ। ਸੋ ਤੁਸੀਂ ਇਹਨੂੰ ਆਲ ਓਵਰ ਵੀ ਲੈ ਸਕਦੇ ਹੋ, ਪਲੱਸ ਤੁਸੀਂ ਕੰਟਰਾਸਟ ਦੇ ਵਿੱਚ ਵੀ ਲੈ ਸਕਦੇ ਹੋ। ਈਵਨ ਤੁਸੀਂ ਇਕੱਲੀ ਸ਼ਰਟ ਵੀ ਬਾਏ ਕਰ ਸਕਦੇ ਹੋ ਜਿਨ੍ਹਾਂ ਕੋਲ ਆਫ ਵਾਈਟ ਜਾਂ ਕੰਟਰਾਸਟ ਦੇ ਵਿੱਚ ਬਾਟਮ ਪਈ ਹੈ। ਹਾਂਜੀ, ਇਹ ਬਹੁਤ ਹੀ ਪਿਆਰਾ ਸੂਟ। ਸੋ ਤੁਸੀਂ ਫੈਬਰਿਕ ਦੇਖ ਸਕਦੇ ਹੋ, ਜਿਵੇਂ ਬਰੋਸ਼ਾ ਟਾਈਪ ਇਹ ਫੈਬਰਿਕ ਹੈਗਾ। ਸੋ ਤੁਸੀਂ ਕਲੋਜ਼ ਤੋਂ ਲੁੱਕ ਦੇਖ ਸਕਦੇ ਹੋ। ਬਹੁਤ ਹੀ ਟ੍ਰੈਂਡਿੰਗ 'ਚ ਹੈ, ਬਹੁਤ ਪਿਆਰਾ ਬਣਦਾ ਹੈ। ਆਲ ਓਵਰ ਸੂਟ ਦੀ ਜਿਹੜੀ ਗੈਟਅਪ ਬਹੁਤ ਸੋਹਣੀ ਰਹਿੰਦੀ ਹੈ। ਸੋ ਤੁਸੀਂ ਦੇਖ ਸਕਦੇ ਹੋ।
ਇਹ ਵਾਲਾ ਜਿਹੜਾ ਸੂਟ ਆ, ਇਹਦੀ ਜਿਹੜੀ ਕੋਸਟ ਆ ਉਹ ਪੰਦਰਾਂ ਸੌ ਰਹੂਗੀ। ਸੋ ਤੁਸੀਂ ਇਹਨੂੰ ਵੀ ਸੇਮ ਆਪਣੀ ਚੋਇਸ ਦੇ ਅਕੋਰਡਿੰਗ ਕਸਟਮਾਈਜ਼ ਕਰਾ ਸਕਦੇ ਹੋ, ਕੋਈ ਡਰੈਸ ਬਣਵਾ ਸਕਦੇ ਹੋ। ਫੈਬਰਿਕ ਬੜਾ ਪਿਆਰਾ ਹੈ। ਹਾਂਜੀ, ਇਸ ਤੋਂ ਨੈਕਸਟ ਬਹੁਤ ਹੀ ਪਿਆਰਾ, ਜਿਵੇਂ ਕਹਿ ਦੋ ਕ੍ਰਸ਼ ਦੇ ਵਾਂਗ ਹੀ ਫੈਬਰਿਕ ਹੈ, ਕਾਟਨ ਬੇਸ ਫੈਬਰਿਕ ਹੈ ਇਹ। ਸੇਮ ਟਿਸਟਾ ਦਾ ਹੀ ਸੂਟ ਹੈ ਵੀ। ਇਹਦੇ ਨਾਲ ਪਲੇਨ ਬਾਟਮ ਆਏਗੀ। ਤੁਸੀਂ ਦੇਖ ਸਕਦੇ ਹੋ ਪ੍ਰਿੰਟਿੰਗ ਬਹੁਤ ਸੋਹਣੀ ਪ੍ਰਿੰਟਿੰਗ ਹੈਗੀ, ਪਲੱਸ ਇਹਦੇ ਸੈਲਫ ਦੇ ਵਿੱਚ ਲਾਈਨਸ ਨੇਗੀਆਂ। ਸੋ ਮੈਂ ਉਮੀਦ ਕਰਦੀ ਹਾਂ ਵੀਡੀਓਜ਼ ਸ਼ੋ ਹੁੰਦੀਆਂ ਹੋਣਗੀਆਂ। ਇਹ ਲਾਈਨਸ ਨੇ ਇਹਦੇ ਵਿੱਚ ਸੈਲਫ ਦੇ ਵਿੱਚ ਤੇ ਪ੍ਰਿੰਟਿੰਗ ਬਹੁਤ ਸੋਹਣੀ ਹੈ, ਕਲਰ ਬੜੇ ਪਿਆਰੇ ਨੇ ਇਹਦੇ, ਵਾਈਬ੍ਰੈਂਟ ਜਿਹੇ ਸ਼ੇਡ ਨੇਗੇ। ਸੋ ਸੋਹਣਾ ਲੱਗ ਰਿਹਾ ਹੈ ਬਹੁਤ ਹੀ। ਸੋ ਇਹਦੇ ਨਾਲ ਜਿਹੜੀ ਬਾਟਮ ਆਏਗੀ, ਪਲੇਨ ਬਾਟਮ ਆਏਗੀ। ਸੋ ਜੇਕਰ ਤੁਹਾਨੂੰ ਇਹ ਸੂਟ ਪਸੰਦ ਆ ਰਿਹਾ, ਤੁਸੀਂ ਇਹਦੀ ਬੁਕਿੰਗ ਕਰ ਸਕਦੇ ਹੋ। ਇਹ ਵਾਲੇ ਜਿਹੜੇ ਸੂਟ ਦੀ ਕੋਸਟ ਹੈ, ਆਪਾਂ ਨੂੰ ਦੋ ਹਜ਼ਾਰ 'ਚ ਸੂਟ ਪਊਗਾ। ਬਹੁਤ ਹੀ ਸੋਹਣਾ ਫੈਬਰਿਕ ਹੈ ਇਹ। ਸੋ ਇਹਦਾ ਜਿਹੜਾ ਜਦ ਤੁਸੀਂ ਯੂਜ਼ ਕਰੋਗੇ, ਪਰਸਨਲੀ ਇਹਨੂੰ ਵੀਅਰ ਕਰੋਗੇ, then ਤੁਹਾਨੂੰ ਪਤਾ ਲੱਗੇਗਾ ਵੀ ਫੈਬਰਿਕ ਐਕਚੁਅਲ 'ਚ ਹੈ ਕਿੱਦਾਂ ਦਾ ਨਾ। ਹਾਂਜੀ, ਹੁਣ ਜਿਹੜੇ ਸੂਟ ਨੇਗੇ ਮਸਲੀਨ ਦੇ ਪ੍ਰਿੰਟ ਨੇ, ਇਹ ਰਾਮਟੈਕਸ ਦੇ ਫੈਬਰਿਕ ਹੈਗਾ, ਰਾਮਟੈਕਸ ਬੇਸ ਰਹੂਗਾ ਇਹਨਾਂ ਦਾ, ਰਾਮਟੈਕਸ ਦੇ ਸੂਟ ਨੇਗੇ ਇਹ। ਰਾਮਟੈਕਸ ਦੀ ਮਸਲੀਨ ਐਕਚੁਅਲੀ ਬਹੁਤ ਹੀ ਸੋਹਣਾ ਪ੍ਰਿੰਟ ਹੈ, ਤੁਸੀਂ ਦੇਖ ਸਕਦੇ ਹੋ, ਬੜੇ ਪਿਆਰੇ ਜਿਹੇ ਕਲਰ ਨੇਗੇ। ਸੋ ਇਹਦੀ ਜਿਵੇਂ ਆਪਾਂ ਡਰੈਸ ਬਣਾਉਣੀ ਆ ਜਾਂ ਤੁਸੀਂ ਸਟਾਈਲਿਸ਼ ਕੋਈ ਆਪਣੀ ਸੂਟ ਦੇ ਵਿੱਚ ਥੋੜ੍ਹੀ ਡਿਜ਼ਾਈਨਿੰਗ ਕਰਨੀ ਆ, ਸੋ ਉੱਦਾਂ ਵੀ ਤੁਸੀਂ ਕਰ ਸਕਦੇ ਹੋ। ਥੋੜ੍ਹੀ ਬਹੁਤੀ ਘੇਰੇ 'ਤੇ ਐਮਬਰਾਇਡਰੀ ਹੋ ਕੇ ਵੀ ਇਹ ਜਿਹੜਾ ਸੂਟ ਆ ਬਹੁਤ ਪਿਆਰਾ ਬਣੂਗਾ। ਸੋ ਇਹ ਵਾਲੇ ਜਿਹੜੇ ਸੂਟ ਦੀ ਕੋਸਟ ਆ ਦੋ ਹਜ਼ਾਰ ਆ। ਹਾਂਜੀ, ਇਸ ਤੋਂ ਨੈਕਸਟ ਇਹ ਵੀ ਮਸਲੀਨ ਦੇ ਹੀ ਪ੍ਰਿੰਟ ਨੇਗੇ, ਰਾਮਟੈਕਸ ਦਾ ਹੀ ਫੈਬਰਿਕ ਹੈ ਇਹ। ਸੋ ਤੁਸੀਂ ਪ੍ਰਿੰਟਿੰਗ ਦੇਖ ਸਕਦੇ ਹੋ, ਬਹੁਤ ਹੀ ਸੋਹਣੀ, ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਆ। ਈਵਨ ਇਹਨਾਂ ਨੇ ਡਿਜ਼ਾਈਨਿੰਗ ਵੀ ਮੈਂਸ਼ਨ ਕਰ ਰੱਖੀ ਹੈ, ਜਿਵੇਂ ਕਈ ਭੈਣਾਂ ਕੋਟ ਸੈੱਟ ਲਾਈਕ ਕਰਦੇ ਨੇ, ਸੋ ਤੁਸੀਂ ਕੋਟ ਸੈੱਟ ਵੀ ਬਣਵਾ ਸਕਦੇ ਹੋ। ਸੋ ਇਹ ਵਾਲੀ ਇਹਦੀ ਸ਼ਰਟ ਆਏਗੀ ਤੇ ਇਹ ਬਾਟਮ ਆਏਗੀ। ਬਾਟਮ ਦੇ ਕਲਰ ਵੀ ਬਹੁਤ ਪਿਆਰੇ ਨੇ। ਸੋ ਅਸੀਂ ਪਹਿਲਾਂ ਵੀ ਸੇਲ ਕੀਤੇ ਨੇ, ਕਾਫੀ ਪਸੰਦ ਕੀਤੇ ਨੇ, ਇਹਨਾਂ ਦੀ ਫੀਡਬੈਕ ਵੀ ਬੜੀ ਪਿਆਰੀ ਆਈ ਹੈ। ਸੋ ਤੁਸੀਂ ਇਹ ਅੱਖਾਂ ਮੀਚ ਕੇ ਜਿਹੜਾ ਸਟੱਫ ਹੈ ਤੁਸੀਂ ਬਾਏ ਕਰ ਸਕਦੇ ਹੋ, ਇਹਦੀ ਕੋਈ ਕੰਪਲੇਂਟ ਨਹੀਂ ਆਏਗੀ। ਈਵਨ ਜਦੋਂ ਤੁਸੀਂ ਇਹਨੂੰ ਵੀਅਰ ਕਰੋਗੇ ਤਾਂ ਤੁਹਾਨੂੰ ਬਹੁਤ ਕੰਫਰਟੇਬਲ ਫੀਲ ਹੋਊਗਾ ਤੇ ਜਿਵੇਂ ਜਿਵੇਂ ਤੁਸੀਂ ਇਹਨੂੰ ਵਾਸ਼ ਕਰੋਗੇ ਤਾਂ ਇਹਨਾਂ 'ਚ ਕੋਈ ਡਲਨੈਸ ਨਹੀਂ ਹੋਊਗੀ, ਲਾਈਕ ਇਹ ਐਵੇਂ ਹੀ ਰਹਿਣਗੇ। ਇਹਨਾਂ ਦੀ ਜਿਹੜੀ ਜਿਵੇਂ ਕਹਿ ਦੋ ਸ਼ਾਈਨ ਆ, ਫੈਬਰਿਕ ਹੈ, ਇੰਨਾ ਹੀ ਸੋਹਣਾ ਰਹੂਗਾ। ਇਸੇ ਸੇਮ ਉਹਦੇ ਵਿੱਚ ਆਪਣੇ ਕੋਲ ਪ੍ਰਿੰਟ ਦੇ ਵਿੱਚ ਸੈਕੰਡ ਸ਼ੇਡ ਬਲੈਕ ਹੈ।
ਬਹੁਤ ਹੀ ਸੋਹਣਾ ਕਲਰ, ਕੰਟਰਾਸਟ ਬਹੁਤ ਸੋਹਣਾ ਇਹਦਾ। ਸੋ ਤੁਸੀਂ ਦੇਖ ਸਕਦੇ ਹੋ, ਐਕਚੁਅਲੀ ਇਸ ਤਰ੍ਹਾਂ ਆਏਗਾ, ਲਾਈਕ this. Same ਜਿਵੇਂ ਮੈਂ ਤੁਹਾਨੂੰ ਦੱਸਿਆ, ਇਹ ਰਾਮਟੈਕਸ ਦਾ ਫੈਬਰਿਕ ਆ, ਬੇਸ ਜਿਹੜਾ ਰਾਮਟੈਕਸ ਦਾ ਰਹੇਗਾ। ਸੋ ਇਹ ਸ਼ਰਟ ਪੀਸ ਬਣੇਗਾ, ਪਲੱਸ ਇਹ ਬਾਟਮ ਆਏਗੀ। ਤੁਸੀਂ ਕੰਟਰਾਸਟ ਓਪੋਜ਼ਿਟ ਵੀ ਕਰ ਸਕਦੇ ਹੋ। ਕਈ ਭੈਣਾਂ ਨੇ, ਅਸੀਂ ਵੀ ਇੱਕ ਸੂਟ ਬਣਾਇਆ ਸੀ, ਉਹਦੀ ਅਸੀਂ ਇਹ ਵਾਲੀ ਸ਼ਰਟ ਬਣਾਈ ਸੀ, ਫਲਾਵਰ ਵਾਲੀ ਜਿਹੜੀ ਆਪਾਂ ਨੇ ਉਹਨਾਂ ਦੀ ਸਲਵਾਰ ਬਣਾਈ ਸੀ। ਸੋ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਇਹਨੂੰ ਰੈਡੀ ਕਰਵਾ ਸਕਦੇ ਹੋ। ਸੋ ਸਲਵਾਰ ਦੇ ਵਿੱਚ ਵੀ ਬਹੁਤ ਸੋਹਣੀ ਪ੍ਰਿੰਟਿੰਗ ਹੋਈ ਹੈ, ਤੁਸੀਂ ਦੇਖ ਸਕਦੇ ਹੋ, ਉਹਦੀ ਵੀ ਪ੍ਰਿੰਟਿੰਗ ਬੜੀ ਪਿਆਰੀ ਹੈ। ਸੋ ਇਹ ਜਿਹੜੀ ਸਾਰੀ ਕਲੈਕਸ਼ਨ ਸੀ, ਇਹ ਅੱਜ ਦੀ ਆਪਣੀ ਕਲੈਕਸ਼ਨ ਹੈ। ਇਹ ਸੂਟ ਦੀ ਕਾਸਟ ਦੋ ਹਜ਼ਾਰ ਪਊਗੀ। ਤੁਸੀਂ ਜਲਦੀ ਤੋਂ ਜਲਦੀ ਆਪਣੀ ਬੁਕਿੰਗ ਕਨਫਰਮ ਕਰੋ। ਜਿਹੜੀ ਤੁਹਾਡੀ ਬੁਕਿੰਗ ਉਹ ਮੈਂ ਪੇਮੈਂਟ ਦੇ ਨਾਲ ਹੀ ਕਨਫਰਮ ਕਰਾਂਗੀ। ਪਲੀਜ਼ ਤੁਸੀਂ ਜਦੋਂ ਮੈਨੂੰ ਆਪਣਾ ਐਡਰੈਸ ਸੈਂਡ ਕਰਦੇ ਹੋ ਤਾਂ ਪਲੀਜ਼ ਉਹਦੇ 'ਚ ਦੋ ਨੰਬਰ ਮੈਨੂੰ ਫੋਨ ਨੰਬਰ ਚਾਹੀਦੇ ਹੁੰਦੇ ਨੇ, ਉਹ ਜ਼ਰੂਰ ਮੈਂਸ਼ਨ ਕਰਿਆ ਕਰੋ। ਬਾਈ ਚਾਂਸ ਜਦੋਂ ਤੁਹਾਡੇ ਕੋਲ ਕੁਰੀਅਰ ਵਾਲਾ ਆ ਰਿਹਾ, ਇੱਕ ਨੰਬਰ ਬੰਦ ਹੈ ਤਾਂ ਦੂਸਰੇ ਨੰਬਰ 'ਤੇ ਕੰਟੈਕਟ ਹੋ ਜਾਂਦਾ। ਸੋ ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਏ ਹੋਣਗੇ। Thank you.